ਨੂੰ ਸੁਣਾਉਣਾ ਕਿ ਦੇਖੋ ਜੇ ਜੇ ਤਾਂ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਮੈਂ ਕੁੱਤੇ ਖਿਲਾਣੇ ਆ ਤੇ ਫਿਰ ਮੈਂ ਕੁੱਤੇ ਹੀ ਖਿਡਾਵਾਂਗੀ। ਜੇ ਪਰਮਾਤਮਾ ਨੇ ਮੇਰੀ ਝੋਲੀ ਭਰਨੀ ਹੋਈ ਖੁਸ਼ੀਆਂ ਨਾਲ ਤਾਂ ਫਿਰ ਮੈਂ ਉਹਨੂੰ ਵੀ ਖਿਡਾਉਂਗੀ। ਤੇ ਮੈਡਮ ਲਾਈਫ ਦੇ ਵਿੱਚ ਐਸਾ ਮੋੜ ਆਇਆ ਕਿ ਮੈਂ ਡੌਗ ਦੇ ਨਾਲ ਨਾਲ ਆਪਣੇ ਬੱਚੇ ਵੀ ਖਿਡਾ ਰਹੀ ਹਾਂ। ਉਹਨਾਂ ਨੇ ਕਦੇ ਮੈਡਮ ਮੈਨੂੰ ਧੀ ਦੀ ਨਜ਼ਰ ਨਾਲ ਦੇਖਿਆ ਹੀ ਨਹੀਂਗਾ, ਅੱਜ ਵੀ ਨਹੀਂ ਉਹ ਮੈਨੂੰ ਦੇਖਦੇ। ਜੇ ਅੱਜ ਵੀ ਮੈਂ ਨੀਵੀਂ ਹੁੰਦੀ ਆ ਨਾ ਤੇ ਅੱਜ ਵੀ ਮੈਡਮ ਉਹ ਮਤਲਬ ਕਿ ਮੈਨੂੰ ਐਕਸੈਪਟ ਹੀ ਨਹੀਂ ਕਰਨਾ ਚਾਹੁੰਦੇ। ਨਹੀਂ ਤਾਂ ਮੈਡਮ ਰੋਟੀ ਬਿਸਤਰੇ ਤੇ, ਬਿਸਤਰੇ ਤੋਂ ਜੂਠੇ ਭਾਂਡੇ ਚੱਕਣੇ, ਸਾਰੀ ਸਾਫ਼ ਸਫਾਈ। ਅੱਜ ਤੱਕ ਚਾਰ ਸਾਲ ਹੋ ਗਏ ਮੈਰਿਜ ਨੂੰ, ਕਦੇ ਉਹ ਕੋਈ ਕੰਮ ਮੈਨੂੰ ਕਹਿਣ ਤੇ ਮੈਂ ਅੱਗੋਂ ਉਹਨਾਂ ਨੂੰ ਕਿਹਾ ਹੋਵੇ ਮੈਂ ਨਹੀਂ ਕਰਨਾ। ਸਾਰਾ ਕੁਝ ਨਾਲ ਕਰਾਇਆ, ਹਸਪੀਟਲ ਗਏ, ਸਿਸਟਰ ਇਨ ਲਾਅ ਵੀ ਗਏ, ਮਦਰ ਇਨ ਲਾਅ ਵੀ ਗਏ, ਸਾਰਾ ਕੁਝ ਉਹ ਆਪਣੇ ਹੱਥੀਂ ਕਰਾ ਕੇ ਲਿਆਏ ਸਾਰਾ ਕੁਝ। ਬਟ ਫੇਰ ਵੀ ਇਹ ਕੁਝ ਉਹ ਕਰਦੇ ਸੀਗੇ, ਜਾਂ ਤਾਂ ਮੈਂ ਉਹਨਾਂ ਨੂੰ ਪਸੰਦ ਨਹੀਂ ਸੀ ਜਾਂ ਫਿਰ ਵਿਆਹ ਵੀ ਉਹ ਆਪਣੇ ਹੱਥੀਂ ਕੀਤਾ, ਸਾਰਾ ਕੁਝ ਗੱਜ ਵੱਜ ਕੇ ਹਰ ਇੱਕ ਚੀਜ਼। ਮੈਡਮ ਕਦੇ ਮੈਂ ਇਹਨਾਂ ਨੂੰ ਨਹੀਂ ਕਿਹਾ ਕਿ ਮੈਨੂੰ ਤੁਸੀਂ ਲੈ ਕੇ ਅਲੱਗ ਰਹੋ। ਅਲੱਗ ਮੈਡਮ ਮੈਂ ਹੋਣਾ ਕਿਹਦੇ ਕੋਲ ਆ? ਮੇਰੇ ਕਿਹੜਾ ਕੋਈ ਦੇਵਰ ਜੇਠ ਆ? ਇੱਕ ਇੱਕ ਸਿਸਟਰ ਸੀ, ਉਹਨੇ ਵੀ ਆਪਣੇ ਘਰ ਚਲ ਜਾਣਾ ਸੀ। ਬਟ ਮੈਡਮ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਕਿ ਇਹਨਾਂ ਨੇ ਮੈਨੂੰ ਘਰੋਂ ਕਿਉਂ ਕੱਢਿਆ।